ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਭ? ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ ਬਾਈ ਜਿਹੜੀ ਬਾਕੀ ਬਚਦੀਆਂ ਇੱਕੀ, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਐ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਿਮਾਇਤੀ ਹਿਮਾਇਤੀ ਬਣੇ ਬੈਠੇ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ ਤੇਈ ਫਸਲਾਂ ਹੈ, ਇਹਨਾਂ ਚੋਂ ਜੇ ਕੱਲ ਤੇਈ ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਾਹਿਬ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ। ਮੈਂ ਪਾਰਟੀ ਦਾ ਪ੍ਰਧਾਨ ਹਾਂ ਬੀਜੇਪੀ ਦਾ, ਜਿਹਨੂੰ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਆ। ਹੋ ਕੀ ਰਿਹਾ ਸਭ? ਕਿਸਾਨੀ ਖਤਰੇ 'ਚ ਹੈ। ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚਾਹੇ ਮਹਾਰਾਸ਼ਟਰ ਬੈਠਾ ਹੈ, ਉੱਥੇ ਸੁਸਾਈਡ ਕਰੀ ਜਾਂਦਾ ਹੈ, ਰਾਜਸਥਾਨ 'ਚ ਪ੍ਰੋਬਲਮ ਹੈ, ਉਹਨਾਂ ਦੀ ਐਮਐਸਪੀ ਨਹੀਂ ਚੱਕੀ ਜਾਂਦੀ। ਅੱਜ ਮੈਨੂੰ ਜਿਹੜਾ ਲੱਗਦਾ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ, ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਵੀ ਬੈਠਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ, ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਉਣ ਲੱਗੇ ਸੀ, ਬਾਕੀ ਆਏ ਨਹੀਂ, ਇੱਕ ਮੈਂ ਆਇਆ। ਰਾਜਸਥਾਨ 'ਚੋਂ ਇੱਕ ਬੈਠੇ ਸੀਗੇ। ਸਭ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਹੈ ਸਾਹਿਬ, ਹਰਿਆਣਾ ਤੇ ਪੰਜਾਬ, ਜਿੱਥੇ ਜਿੰਨਾ ਝੋਨਾ, ਜਿੰਨੀ ਕਣਕ ਮੰਡੀ 'ਚ ਆਉਂਦੀ ਹੈ, ਉਨੀਆਂ ਚੱਕੀ ਜਾਂਦੀਆਂ ਸਭ। ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਥੇਬੰਦੀਆਂ, ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ, ਐਮਐਸਪੀ ਨਹੀਂ ਮਿਲਦੀ ਉੱਥੇ ਵੀ। ਇਹ ਬਰਾਬਰ ਬਾਰਡਰ ਏਰੀਆ ਮਿਲਦੀ ਹੋਣੀ ਹੈ, ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ, ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ। ਉਹਨਾਂ ਨੂੰ ਪੰਜਾਬ ਸੂਲ ਵਾਂਗੂ ਚੁੱਭਦਾ ਵੀ ਇਹ ਕੀ ਹੈ। ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਭ, ਐਮਐਸਪੀ ਨਹੀਂ ਮਿਲਦੀ। ਮੇਰਾ ਇੱਕੋ ਗੱਲ ਹੈ ਵੀ ਵੀ ਪੰਜਾਬ ਦੇ ਮੋਢੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ? ਕਿਉਂ ਸ਼ੁਭਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਹਿਬ? ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ, ਸਾਡੇ ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ, ਰਾਜਸਥਾਨ 'ਚ ਬਹਾਦਰਾਂ ਦੀ ਕੋਈ ਕਮੀ ਨਹੀਂ ਸਾਹਿਬ, ਬੜੇ ਬਹਾਦਰ ਹੈ, ਬੜੇ ਤਕੜੇ ਉੱਥੋਂ ਕਿਸਾਨ ਲੀਡਰ ਵੀ, ਚੌਧਰੀ ਕੁੰਭਾ ਰਾਮ, ਰਾਮ ਨਿਵਾਸ ਮਿਰਦਾ, ਨਾਥੂ ਰਾਮ ਮਿਰਦਾ, ਕਾਮਰੇਡ ਹੋਰੀ, ਉੱਥੇ ਸਾਰੇ ਬੜੇ ਬੜੇ ਲੀਡਰ ਹੋਏ। ਮੱਧ ਪ੍ਰਦੇਸ਼ 'ਚ ਲੀਡਰਾਂ ਦੀ ਕੋਈ ਕਮੀ ਨਹੀਂ, ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ। ਆ ਤਾਂ ਉਹੀ ਹੋ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਆ, ਪਰ ਹੋਵੇ ਗਵਾਂਢੀਆਂ ਦੇ। ਪੰਜਾਬ ਦਾ ਪੰਜਾਬ ਕਿਉਂ ਆਹੂਤੀ ਦੇਵੇ ਸਾਹਿਬ? ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਸ ਖਹਿੜਾ ਛੱਡਣਾ ਨਹੀਂ, ਜਿਹੜੀ ਫਸਲ ਅਸੀਂ ਬੀਜ ਸਕਦੇ ਹਾਂ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ, ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਹਾਂ? ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ, ਮੈਂ ਰਾਜਸਥਾਨ ਵਾਲੇ ਸਾਥੀਆਂ ਨੂੰ ਕਹਿੰਦਾ ਆਹੀ ਰਾਜਸਥਾਨ ਹੈ ਸਭ, ਚਲੋ ਇਸ ਜਿਹੜੀ ਘੋਲ ਵਿੱਢੀ ਹੈ ਉਹਦੇ 'ਚ ਘੱਟੋ ਘੱਟ ਕੱਲ੍ਹ ਤਾਈਂ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ, ਇਹਨਾਂ ਤੋਂ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ, ਅੱਜ ਆਏ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਹਿਬ। ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਉਣਾ ਬੰਦ ਕਰਨ ਸਾਹਿਬ। ਪੰਜਾਬ ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜਿਉਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ, ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ। ਅਸੀਂ ਕੁਰਬਾਨੀਆਂ ਸਾਡੇ ਗੁਰੂ ਮਹਾਰਾਜ ਨੇ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ। ਪੰਜਾਬ ਦੀ ਕੁਰਬਾਨੀ ਕਿਸੇ ਦੀ ਮੁਹਤਾਜ ਨਹੀਂ, ਸਰਟੀਫਿਕੇਟ ਨਹੀਂ ਲਵਾਉਣਾ। ਇਹ ਆ ਕੇ ਉਹ ਆਪਣੀ ਇਸ ਕਮਜ਼ੋਰੀ ਨੂੰ, ਹਾਂ ਵੀ ਤਗੜਾ ਹੈ, ਤਗੜੇ ਹੋ ਤਗੜੇ ਹੋ ਤੇ ਪੰਜਾਬ ਵਾਲੇ ਚਲੋ ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਨੇ ਚੂੜੀਆਂ ਪਾ ਰੱਖੀਆਂ ਸਾਹਿਬ, ਜੇ ਉਹ ਇਧਰੋਂ ਰੋਕੀ ਜਾਂਦੇ ਤੇ ਉੱਥੇ ਤੁਸੀਂ ਆਪਦੇ ਬਾਰਡਰ ਤੇ ਰੋਕ ਕੇ ਬਹਿ ਜਾਓ, ਅਸੀਂ ਇੱਥੋਂ ਜੱਥਾ ਭੇਜ ਦਿਆਂਗੇ ਚਾਰ ਵੀ ਤੁਹਾਡੇ ਨਾਲ ਜਾ ਕੇ ਅਸੀਂ ਵੀ ਸਹਿਮਤੀ ਵਰਤ ਦਿਆਂਗੇ ਵੀ ਬਈ ਸਾਡੇ ਪੰਜਾਬ 'ਚ ਦੇਖੋ ਐਮਐਸਪੀ ਹੈ ਤੇ ਐਮਐਸਪੀ ਜਿੰਨੀ ਫਸਲ ਬੀਜਦੇ ਆ ਸਾਹਿਬ, ਆਹ ਲੋਕ ਕਹਿ ਦਿੰਦੇ ਆ ਵੀ ਆਹ ਬੀਜੇਪੀ ਵਾਲੇ ਕਰਦੇ ਕੀ ਹੈ। ਆਹ ਪਿਛਲੇ ਦਸ ਸਾਲਾਂ ਦਾ ਹਿਸਾਬ ਹੈ ਮੇਰੇ ਕੋਲ। ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ 'ਚ ਪੈਡੀ ਦੀ ਖਰੀਦ ਇੱਕ ਕਰੋੜ ਅਠਾਰਾਂ ਲੱਖ ਟਨ ਸੀਗੀ ਪੰਜਾਬ ਦੇ ਅੰਦਰ, ਇੱਕ ਕਰੋੜ ਅਠਾਰਾਂ ਲੱਖ ਟਨ, ਤੇ ਇਸ ਸਾਲ ਇੱਕ ਕਰੋੜ ਬਿਆਸੀ ਲੱਖ ਟਨ, ਕਰੀਬਨ ਸੱਠ ਲੱਖ ਟਨ ਪੈਡੀ ਉਹਨਾਂ ਦਸ ਸਾਲਾਂ ਤੋਂ ਫਾਲਤੂ ਹੁਣ ਚੱਕੀ ਗਈ ਹੈ। ਉਦੋਂ ਦਸ ਸਾਲ ਪਹਿਲਾਂ ਜਿਹੜੀ ਐਮਐਸਪੀ ਕਿਸਾਨਾਂ ਦੇ ਘਰੇ ਪੈਸਾ ਆਇਆ, ਸਾਢੇ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਨੂੰ ਐਮਐਸਪੀ ਝੋਨੇ ਦਾ ਮਿਲਿਆ। ਐਤਕੀ ਸਾਥੀਓ ਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ, ਕਿੱਥੇ ਸੋਲਾਂ ਹਜ਼ਾਰ ਕਰੋੜ ਰੁਪਈਆ, ਕਿੱਥੇ ਪੰਜਾਹ ਹਜ਼ਾਰ ਕਰੋੜ ਰੁਪਈਆ, ਇੱਕ ਸੌ ਅੱਸੀ ਕਰੋੜ, ਇੱਕ ਸੌ ਅੱਸੀ, ਇੱਕ ਕਰੋੜ ਅੱਸੀ ਲੱਖ ਨੂੰ ਜ਼ਰਬ ਕਰਕੇ ਦੇਖਿਓ ਐਮਐਸਪੀ ਤੇ ਕਿੰਨਾ ਬਣਦਾ। ਪੰਜਾਹ ਹਜ਼ਾਰ ਕਰੋੜ ਰੁਪਈਆ ਅੱਜ ਇੱਥੇ ਕਿਸਾਨਾਂ ਨੂੰ, ਸੌਰੀ ਚਾਲੀ ਹਜ਼ਾਰ ਕਰੋੜ ਰੁਪਈਆ, ਚਾਲੀ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਆਇਆ ਸਾਹਿਬ। ਆਹ ਆਹ ਲੋਕਾਂ ਨੂੰ ਚੁਭਦਾ ਹੈ। ਤੇ ਮੇਰੀ ਬੇਨਤੀ ਹੈ, हाँ जी मैं पंजाब, अकेले पंजाब की बात कर रहा हूँ साहब। दो हज़ार चौदह के अंदर मैं एग्जैक्ट अमाउंट दे देता हूँ, पंद्रह हजार पाँच सौ ग्यारह करोड़ रुपए पैडी के चौदह में आए थे किसान के पास, और अब की बार आए हैं चालीस हजार तीन सौ कुछ करोड़ रुपए, पचपन करोड़ पचासी करोड़ रुपए। एक करोड़ अस्सी लाख से फालतू पैडी खरीदी गई है पंजाब के अंदर, और तब खरीदी गई थी एक करोड़ अठारह लाख टन। ਸੋ ਆਪਾਂ ਜਿਸ ਡਾਲ ਤੇ ਬੈਠੇ ਆ ਉਹਨੂੰ ਨਾ ਕੱਟੀਏ ਸਾਹਿਬ। ਸਾਰਿਆਂ ਨੂੰ ਆ ਜੇ ਸਾਰੇ ਮੱਧ ਪ੍ਰਦੇਸ਼ ਵਾਲੇ ਕਹਿਣਗੇ ਵੀ ਸਾਡੀ ਸਾਰੀ ਨਹੀਂ ਚੱਕੀ ਜਾਂਦੀ, ਆਪਣੇ ਦਾ ਸਿੱਧਾ ਐਤਕੀ ਤਾਂ ਬਰਾਬਰ ਬਰਾਬਰ ਪਹੁੰਚ ਗਏ। ਐਤਕੀ ਜਿਹੜੀ ਫਸਲ ਦੀ ਕਣਕ ਦੀ ਖਰੀਦ ਹੋਈ ਹੈ ਉੱਥੇ ਮੱਧ ਪ੍ਰਦੇਸ਼ ਕਰੀਬਨ ਕਰੀਬਨ ਆਪਣੇ ਤੋਂ ਗਾਂਹ ਨਿਕਲਣ ਵਾਲੀ ਪੋਜੀਸ਼ਨ 'ਤੇ ਪਹੁੰਚਿਆ ਖੜਾ ਹੈ। ਸੋ ਭਾਵੁਕ ਹੋ ਕੇ ਨਹੀਂ ਸਾਹਿਬ, ਕਿਸਾਨ ਦੇ ਮੁੱਦਿਆਂ ਤੇ ਖੜੇ ਆ, ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ, ਪਹਿਲਾਂ ਆਪਣਾ ਘਰ ਸੰਭਾਲੀਏ ਸਾਹਿਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਆ ਤੁਹਾਡੇ ਤੋਂ, ਤੁਹਾਡੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ, ਸ਼ੁਭ ਕਰਨ ਨਾ ਮਾਰਿਆ ਜਾਵੇ, ਕੋਈ ਹੋਰ ਸ਼ੁਭ ਕਰਨ ਕਿਸੇ ਦਾ ਪਰਿਵਾਰ ਨਾ ਉਜੜੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭਕਰਨ ਨੂੰ ਆਊਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡ, ਉੱਥੇ ਬਾਰਡਰ ਤੇ ਬਹਿ ਕੇ ਬਜਾਏ ਪਿੰਡੋਂ ਪਿੰਡ ਜਾ ਕੇ ਪੁੱਛੋ, ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ, ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ। ਕਿਉਂਕਿ ਮਸਲਾ ਐਮਐਸਪੀ ਦੇ ਨਹੀਂ ਸਾਹਿਬ, ਐਮਐਸਪੀ ਚਾਹੀਦੀ ਹੈ, ਐਮਐਸਪੀ ਦੇ ਬਿਨਾਂ ਗੁਜ਼ਾਰਾ ਨਹੀਂ ਸਾਹਿਬ, ਬਿਲਕੁਲ ਐਮਐਸਪੀ ਚਾਹੀਦੀ ਹੈ। ਅੱਜ ਐਮਐਸਪੀ ਕਰਕੇ ਆਹ ਹਾਲ ਹਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਹਾਂ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੱਢਿਆ। ਪਰ ਅੱਜ ਜਿਵੇਂ ਕਹਿੰਦੇ ਨਾ, ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ, ਉਹ ਇਨਕਮ ਗਾਰੰਟੀ ਭਾਲਦਾ ਸਾਹਿਬ, not a minimum support price ਭਾਲਦਾ ਵੀ ਉਹਦੀ ਆਮਦਨ ਸੁਰੱਖਿਅਤ ਹੋਵੇ। ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਣ ਵੀ ਆਹ ਹੈ, ਸਾਰਿਆਂ ਨੂੰ ਦਿਸੀ ਜਾਂਦਾ ਵੀ ਆਉਣ ਵਾਲੇ ਪੰਜ ਸਾਲ ਦਸ ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜਾਊਗਾ, ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ, ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ। ਉਹ ਬਦਲ ਕਿਵੇਂ ਆਊਗਾ, ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ, ਆ ਨਹੀਂ ਵੀ ਅਸੀਂ ਤਾਂ ਜੀ ਆਹ ਲੈ ਕੇ ਉੱਠਾਂਗੇ। ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ, ਜਿਹਦੇ ਨਾਲ ਪੰਜਾਬ ਦਾ ਭਲਾ ਹੁੰਦਾ, ਮੈਂ ਨਾਲ ਚੱਲਦਾ ਸਾਹਿਬ, ਕੋਈ ਸ਼ੁਭ ਕਰਨ ਦੀ ਲੋੜ ਨਹੀਂ, ਅਸੀਂ ਨਾਲ ਚੱਲਾਂਗੇ, ਸਾਰੇ ਚੱਲਾਂਗੇ ਨਾਲ। ਪਰ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਮੈਂ ਨਹੀਂ ਪੰਜਾਬ ਦੇ ਕਿਸਾਨਾਂ ਦਾ ਠੇਕਾ ਲੈਂਦਾ, ਮੈਂ ਕਹਿ ਦਿਆਂ ਵੀ ਮੈਂ ਸਹਿਮਤ ਨਹੀਂ। ਪਿੰਡੋਂ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਓ ਵੀ ਤੁਸੀਂ ਕਿਹੜੀ ਫਸਲ ਲਾਓਗੇ ਇਹਨੂੰ ਛੱਡ ਕੇ ਝੋਨੇ ਨੂੰ, ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਨੌਜਵਾਨਾਂ ਦੀ ਜ਼ਿੰਦਗੀ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਕਿਸਾਨੀ ਦਾ ਭਵਿੱਖ, ਅੱਜ ਭਵਿੱਖ ਖਤਰੇ 'ਚ ਹੈ ਸਾਹਿਬ। ਆ ਜਿਹੜੇ ਰੋਜ਼ ਕਲਾਈਮੇਟ ਚੇਂਜ ਦੇ ਆ ਜਾਂਦੇ ਆ, ਸਿਰਫ ਖਬਰ ਨਹੀਂ ਹੈ, ਆ ਸਿੱਧੀ ਸਿੱਧੀ ਜਾ ਕੇ ਪੰਜਾਬ ਦੇ ਕਿਸਾਨ ਤੇ ਡਿੱਗਣੀ ਹੈ। ਆ ਜਿਹੜੇ ਬਦਲਦੇ ਮੌਸਮ ਹੈ, ਕਦੇ ਹੀਟ ਵੇਵ ਚੱਲ ਗਈ, ਕਦੇ ਕੋਲਡ ਵੇਵ ਆ ਗਈ, ਸਿੱਧਾ ਇਹਦਾ ਅਸਰ ਜਿਹੜਾ ਪੈਣਾ ਹੈ ਕਿਸਾਨੀ ਤੇ ਪੈਣਾ ਹੈ। ਮੈਂ ਸਮਝਦਾ ਵੀ ਪਹਿਲੀ ਮੰਗ ਤਾਂ ਹੋਣੀ ਚਾਹੀਦੀ ਹੈ ਵੀ ਸਾਡਾ ਇੰਸ਼ੋਰੈਂਸ ਦਾ ਪ੍ਰੀਮੀਅਮ ਸਰਕਾਰ ਭਰੇ, ਘੱਟੋ ਘੱਟ ਇੰਸ਼ੋਰਡ ਤਾਂ ਹੋਈਏ, ਜੋ ਕੁਛ ਹੈ ਉਹਦਾ ਸਾਂਭੀਏ, ਅੱਗੇ ਦੀ ਤਾਂ ਫਿਰ ਝਾਕ ਕਰਾਂਗੇ, ਉਹਦੇ ਬਾਅਦ ਕਰੀਏ। ਐਮਐਸਪੀ ਬਿਲਕੁਲ ਸਹੀ ਹੈ ਸਾਹਿਬ, ਐਮਐਸਪੀ ਸਾਨੂੰ ਤਾਂ ਮਿਲੀ ਜਾਂਦੀ ਹੈ ਪੰਜਾਬ ਨੂੰ, ਪਰ ਪੰਜਾਬ ਦਾ ਕਿਸਾਨ, we are a aspirational state ਸਾਹਿਬ। ਪੰਜਾਬ ਦੇ ਜਿਗਰੇ ਵੱਡੇ ਆ ਤੇ ਪੰਜਾਬ ਦੇ ਸੋਚ ਵੀ ਵੱਡੀ ਹੈ। ਕਹਿੰਦੇ ਨਾ ਦਿਲ ਮੰਗੇ ਮੋਰ, ਅੱਜ ਪੰਜਾਬ ਦਾ ਕਿਸਾਨ ਮੰਗੇ ਮੋਰ ਦੈਨ ਐਮਐਸਪੀ, ਪਰ ਉਹਦੇ ਵਾਸਤੇ ਕੋਈ ਲੀਡਰ ਅੱਗੇ ਆਊਗਾ। ਸਾਹਿਬ ਅਸੀਂ ਪੰਜਾਬ ਦੇ ਕਿਸਾਨ ਦੇ ਨਾਲ, ਦੇਸ਼ ਦੇ ਕਿਸਾਨ ਦੇ ਨਾਲ ਖੜੇ ਹਾਂ, ਬਟ ਉੱਥੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਕੇ ਪੰਜਾਬ ਦੇ ਕਿਸਾਨਾਂ ਦੀ ਕੁਰਬਾਨੀਆਂ ਆਪਣੇ ਨਿੱਜੀ ਸਵਾਰਥਾਂ ਵਾਸਤੇ, ਰਾਜਨੀਤਿਕ ਸਵਾਰਥਾਂ ਵਾਸਤੇ ਨਾ ਲਿਆ ਜਾਵੇ। ਸ਼ਾਂਤੀਪੂਰਵਕ ਸੰਘਰਸ਼ ਪਿਛਲੀ ਵਾਰੀ ਜੇ ਕਾਮਯਾਬ ਹੋਇਆ ਐਡਾ ਵੱਡਾ ਸੰਘਰਸ਼, ਉਹ ਇੱਕ ਸ਼ਾਂਤੀਪੂਰਵਕ ਸੰਘਰਸ਼ ਸੀ, ਉਹ ਸਭ ਤੋਂ ਵੱਡੀ ਉਹਦੀ ਇੱਕ ਪਛਾਣ ਸੀਗੀ। ਆਹ ਜ਼ਿੰਮੇਵਾਰੀ ਸ਼ਾਂਤੀ ਬਣਾਏ ਕੇ ਰੱਖਣ ਦੀ ਇਹਨਾਂ ਸੋ ਕਾਲਡ ਲੀਡਰਸ ਦੀ ਹੈਗੀ। ਆਹ ਕਰਨ, ਮੈਂ ਸਮਝਦਾ ਕੋਈ ਨਹੀਂ, ਇੱਕ ਅੱਛੀ ਸ਼ੁਰੂਆਤ ਹੈ। ਕਹਿੰਦੇ ਵੀ ਅਸੀਂ ਬੱਸਾਂ 'ਚ ਚੜ੍ਹ ਕੇ ਜਾਵਾਂਗੇ, ਵੀ ਸਾਨੂੰ ਅਪਲਾਈ ਕੀਤਾ, ਬਿਲਕੁਲ ਕਰੋ ਸਾਹਿਬ, ਇੱਕ peaceful demonstration is our right, but ਜਿੱਥੇ ਸਾਡਾ ਅਧਿਕਾਰ ਹੈ ਉੱਥੇ ਸਾਡੀ ਜ਼ਿੰਮੇਵਾਰੀ ਵੀ ਲੀਡਰਾਂ ਦੀ ਬਣਦੀ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹ ਬਲੀ ਦੇਣ ਵਾਸਤੇ ਨਹੀਂ ਹੈ ਸਾਹਿਬ, ਕਿਸੇ ਮਤਲਬ ਵਾਸਤੇ ਅੱਗੇ ਅਸੀਂ ਸੀਨੇ ਡਾਹਣ ਨੂੰ ਤਿਆਰ ਹਾਂ, ਪਰ ਕਿਸੇ ਦੇ ਗੁਰਗੇ ਬਣ ਕੇ ਨਹੀਂ ਇਸਤੇਮਾਲ ਹੋਣ ਵਾਸਤੇ ਅਸੀਂ ਨਹੀਂ। ਕਿਉਂਕਿ ਮੈਨੂੰ ਇੱਕ ਹੋਰ ਇਹਦੇ ਵਿੱਚ, ਸੌਰੀ ਮੈਂ ਜਿਹੜੀ ਗੱਲ ਕਹਿਣ ਲੱਗਿਆ, ਆ ਜਿਹੜੇ ਅੱਜ ਇੱਥੇ ਆ ਕੇ ਦੂਜੇ ਸੂਬਿਆਂ ਤੋਂ ਆ ਕੇ ਇੱਥੇ ਸ਼ਿੰਗਾਰੀ ਜਾਂਦੇ ਆ ਮੁੰਡਿਆਂ ਨੂੰ, ਬੜੇ ਜੀ ਪੰਜਾਬੀ ਬਹਾਦਰ ਹੈ ਜੀ, ਬੜੋ ਜੀ ਅੱਗੇ ਨਿਕਲੋ ਜੀ, ਤੋੜ ਦਿਆਂਗੇ ਜੀ। ਉਹ ਤੁਹਾਡੇ ਛਾਤੀ ਦੇ ਉੱਤੇ ਉਹਨਾਂ ਨੇ ਬੈਰੀਕੇਡ ਖੜੇ ਕਰ ਰੱਖੇ ਸਾਹਿਬ। ਪੰਜਾਬ ਬੈਰੀਕੇਡ ਸਾਰੇ ਭੰਨ ਸਕਦਾ ਸਾਹਿਬ, ਪੰਜਾਬੀ ਜਦੋਂ ਕਰਨ ਤੇ ਆ ਜਾਣ, ਪਰ ਕਿਸ ਵਾਸਤੇ ਸਾਨੂੰ ਆਹ ਤਾਂ ਦੱਸੋ। ਤੁਸੀਂ ਨਹੀਂ ਤੋੜ ਸਕਦੇ ਕਿ ਤੁਸੀਂ ਤੁਸੀਂ ਤੋੜ ਲਓ, ਆਪਦੇ ਉੱਥੇ ਤੋੜ ਲਓ। ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਜੀ, ਇੱਥੋਂ ਸਾਨੂੰ ਸ਼ਿੰਗਾਰ ਕੇ ਲੈ ਜਾਣਗੇ, ਉੱਥੇ ਫੇਰ ਉਹੀ ਕਹਾਣੀ ਹੋਊਗੀ। ਇਹ ਹੀ ਲੋਕ ਸੀਗੇ, ਪੂਰਾ ਇੱਕ ਸਾਲ ਦਾ ਸੰਘਰਸ਼ ਕੁਝ ਬੰਦਿਆਂ ਨੇ, ਗਿਣੇ ਚੁਣੇ ਬੰਦਿਆਂ ਨੇ ਰੂਟ ਦਿੱਤਾ ਸੀਗਾ ਵੀ ਛੱਬੀ ਜਨਵਰੀ ਨੂੰ ਕੱਢਾਂਗੇ, ਉਹ ਰੂਟ ਭੰਨਿਆ, ਲਾਲ ਕਿਲੇ ਤੇ ਗਏ ਤੇ ਜਦੋਂ ਲੱਲਾ ਲੱਲਾ ਹੋਣ ਲੱਗੀ ਵੀ ਦੇਸ਼ ਇੱਕ ਵਾਰ ਇੱਕ ਵੀ ਆਹ ਕੀ ਕੀਤਾ ਜੀ, ਕਿਸਾਨ ਤਾਂ ਤੇ ਕਿਸਾਨਾਂ ਨਾਲ ਖੜੇ ਸੀ ਵੀ ਇਹਨਾਂ ਨੇ ਕਿਹਾ ਜੀ ਬਾਹਰ ਕੱਢ ਦਿਓ। ਲੋਕ ਕੀ ਕਹਿਣ ਲੱਗੇ, ਇਹ ਤਾਂ ਜੀ ਸਾਰੇ ਆਤੰਕੀ ਹੈ ਜੀ ਸਭ। ਇਹੀ ਲੋਕ ਜਿਹੜੇ ਅੱਜ ਸਾਨੂੰ ਆ ਕੇ ਸ਼ਿੰਗਾਰੀ ਜਾਂਦੇ ਆ, ਸਭ ਤੋਂ ਪਹਿਲਾਂ ਕਹਿਣਗੇ ਇਹ ਪੰਜਾਬੀ ਤਾਂ ਸਾਰੇ ਆਤੰਕੀ ਹੈ ਸਾਹਿਬ। ਅਸੀਂ ਗੁਰਗੇ ਕਿਸੇ ਦੇ ਫੀਲੇ ਨਹੀਂ ਬਣਨੇ ਸਾਹਿਬ। This is a failure of leadership ਵੀ ਅੱਜ ਸਾਡਾ ਪੰਜਾਬ ਦਾ ਨੌਜਵਾਨ, ਪੰਜਾਬ ਦੇ ਕਿਸਾਨ ਨੂੰ ਇਸਤੇਮਾਲ ਕੀਤਾ ਜਾ ਰਿਹਾ ਆਪਣੇ ਥੋੜੇ ਮੰਤਵਾਂ ਵਾਸਤੇ। ਅਸੀਂ ਕਿਸਾਨੀ ਦੇ ਨਾਲ ਖੜੇ ਹਾਂ, ਸਮਝਾਓ ਕਿਸਾਨ ਨੂੰ ਇਹਦੇ ਵਿੱਚ ਕੀ ਸਾਡਾ ਫਾਇਦਾ ਹੈ। ਜੇ ਰਾਗੀ ਲਾਉਣ ਦੇ ਵਿੱਚ ਫਾਇਦਾ, ਅਸੀਂ ਰਾਗੀ ਦੇ ਵਾਸਤੇ ਖੜੇ ਹਾਂ। ਆਓ ਜੀ ਚਲੋ ਰਾਗੀ ਦੀ ਤੁਹਾਨੂੰ ਉਹਦੀ ਗਾਰੰਟੀ ਲੈ ਕੇ ਦਿੰਦੇ ਹਾਂ। महात्मा गांधी ने क्या कहा था? Be the example you want to see in the world. मैं लीडरों को कह रहा हूं, ये कांग्रेस वाले जो ट्रैक्टर पे चढ़े खड़े थे कल, सारे वहां पे फोटो खिंचाने या फोटो ऑप सब आके, इन्होंने पता ही नहीं जिस गल का भी मांग क्या रहे हो साहब आप। मैं इनसे लीडरों से पूछना चाहता हूं, उस कांग्रेस में आप, मैं समझता हूं इनमें से किसी एक बंदे ਨੂੰ ਕਿਸਾਨੀ ਦੀ ਸਮਝ ਹੈ, ਉਹ ਰਾਣਾ ਗੁਰਜੀਤ ਸਿੰਘ ਹੈ ਸਰ। ਚਾਹੇ ਉਹ ਇੰਡਸਟਰੀਲਿਸਟ ਹੈ ਪਰ ਉਹ ਕਿਸਾਨੀ ਨਾਲ ਜੁੜੇ ਹੈ। ਉਹਨੂੰ ਉਹਨਾਂ ਨੂੰ ਜਾ ਕੇ ਪੁੱਛੋ ਵੀ ਕੀ ਹੈ, ਆਹ ਰਾਗੀ ਰਾਗੀ ਲਾਓਗੇ, ਜਵਾਰ ਲਾਓਗੇ, ਬਾਜਰਾ ਲਾਓਗੇ? ਸਭ ਬੇਸਿਕ ਫਰਕ ਹੈ ਜਿਹੜੇ ਆਪਾਂ ਅੱਖਾਂ ਮੀਚ ਕੇ ਬਹਿ ਜਾਂਦੇ ਹਾਂ, ਨੌਜਵਾਨਾਂ ਨੂੰ ਅੱਗੇ ਕਰਤਾ ਹੀ ਮਰਨਗੇ, ਨੌਜਵਾਨ ਮਰਨਗੇ। ਉਹ ਤਾਂ ਕੱਲ ਮੈਂ ਸੁਣ ਰਿਹਾ ਸੀ ਇੱਕ ਵੀਡੀਓ, ਕਹਿੰਦਾ ਇਹ ਤਾਂ ਜਾ ਕੇ ਟਰਾਲੀ 'ਚ ਚੁੰਝ ਜੋੜ ਕੇ ਬਹਿ ਜਾਂਦੇ ਆ, ਅੱਗੇ ਕਿਸੇ ਨੌਜਵਾਨਾਂ ਨੂੰ ਕਰ ਦਿੰਦੇ ਆ ਉਹਨਾਂ ਨੂੰ। ਰੇਨ ਫੈਡ ਹੈ ਸਾਹਿਬ, ਇਹ ਜਿਹੜੀਆਂ ਮੰਗੀ ਜਾਂਦੇ ਆ ਉਹ ਬਿਰਾਨੀ ਇਲਾਕੇ 'ਚ ਹੁੰਦੀਆਂ, ਸਾਡੇ ਪਾਣੀ ਹੈ ਸਾਹਿਬ। ਆਪਣੀ ਧਰੋਹਰ ਨੂੰ ਸਮਝੋ ਸਾਹਿਬ। ਅਸੀਂ ਜਿਹੜਾ ਸਾਡਾ ਖਿੱਤਾ ਹੈ ਉਹਦੀ ਖੂਬਸੂਰਤੀ ਨੂੰ ਸਮਝੋ, ਆਪਣੀ ਸਟਰੈਂਥ ਸਮਝੋ, ਆਪਣਾ ਆਉਣ ਵਾਲਾ ਭਵਿੱਖ ਦੇਖੋ, ਪਾਣੀ ਹੇਠਾਂ ਤੁਰਿਆ ਜਾਂਦਾ। ਇਹ ਕਹਿੰਦੇ ਸਾਨੂੰ ਫਿਰ ਜੇ ਕੱਲ ਐਮਐਸਪੀ ਦੇਤੀ, ਸਪੋਜ਼ ਕਰੋ ਜੀ ਕੱਲ ਹੋ ਗਿਆ ਮੋਦੀ ਸਾਹਿਬ ਵੀ ਚਲੋ ਮੈਂ ਪਹਿਲਾਂ ਵਾਪਸ ਲੈ ਤੇਈ ਕਰ ਦੂੰਗਾ, ਤੇ ਜਿੱਦਣ ਚਾਰ ਸਾਲਾਂ ਨੂੰ ਪਾਣੀ ਖਤਮ ਹੋ ਗਿਆ ਫਿਰ ਐਮਐਸਪੀ ਨੂੰ ਚੱਟੋਗੇ ਸਾਹਿਬ? ਜਦੋਂ ਦਾਣਾ ਹੀ ਨਹੀਂ ਹੋਇਆ ਫਿਰ ਐਮਐਸਪੀ ਲਓਗੇ ਕਾਹਦੇ ਤੇ? ਆਹ ਤਾਂ ਦੱਸੋ। ਸੋ ਅੱਗੇ ਦੀ ਭਵਿੱਖ ਦੀ ਗੱਲ ਕਰੋ, ਮੈਂ ਤਾਂ ਪਰ ਭਵਿੱਖ ਤਾਂ ਅੱਗੇ ਦੀ ਗੱਲ ਹੈ, ਮੁੰਡੇ ਤਾਂ ਅੱਜ ਮਰੀ ਜਾਂਦੇ ਸਾਹਿਬ। ਮੇਰਾ ਕੰਸਰਨ ਹੈ ਵੀ ਸਾਡਾ ਸ਼ੁਭਕਰਨ ਕੋਈ ਪੰਜਾਬ ਦਾ ਜਾਂ ਕਿਸੇ ਵੀ, ਚਾਹੇ ਰਾਜਸਥਾਨ ਦਾ ਨੌਜਵਾਨ ਹੈ, ਉਹ ਸਾਡੇ ਭਰਾ ਹੈ ਸਭ।
ਇਸ ਤਰ੍ਹਾਂ ਪੰਜਾਬ ਨੂੰ ਬਦਨਾਮ ਕਰਨ ਦੀ, ਪੰਜਾਬ ਨੂੰ ਡਿਸਟਰਬ ਰੱਖਣ ਦੀ ਇੱਕ ਜਿਹੜੀ ਸਾਜ਼ਿਸ਼ ਹੈ, ਉਹਦੇ ਵਿੱਚ ਇਹ ਲੋਕ ਸ਼ਾਮਿਲ ਹੋ ਕੇ ਵਿਟਿੰਗਲੀ, ਅਨਵਿਟਿੰਗਲੀ, ਜਾਣਬੁੱਝ ਕੇ ਜਾਂ ਅਣਜਾਣਪਣੇ 'ਚ ਜੋ ਕੁਝ ਕਰ ਰਹੇ ਹੈ ਪੰਜਾਬ ਦੀ, ਇਹਦੇ 'ਚ ਮੈਂ ਐਜ਼ ਏ ਕਿਸਾਨ, ਅਨਪੜ੍ਹ ਕਿਸਾਨ ਹੈ ਸਾਹਿਬ, ਮੈਨੂੰ ਸਮਝਾ ਦਿਓ ਵੀ ਸੁਨੀਲ, ਆਹ ਫਸਲ ਲਾਓ, ਇਹਦੇ ਨਾਲ ਤੇਰੀ ਇੰਨੀ ਆਮਦਨ ਹੋਊਗੀ ਜਿੰਨੀ ਸਾਨੂੰ ਝੋਨੇ ਤੇ ਗੰਨੇ 'ਚ ਹੋਈ ਜਾਂਦੀ ਹੈ। ਇਹ ਸਾਰੇ ਆ ਬੈਠੇ ਹੈ ਸਾਡੇ ਵਾਲੇ ਬੇਲੀ, ਉੱਤੋਂ ਜਿਹੜੇ ਆਂਦੇ ਹੈ ਮਾਝੇ ਵਾਲੇ ਏਰੀਏ 'ਚੋਂ, ਸਾਡੇ ਤਾਂ ਭਰਾ ਹੀ ਹੈ। ਸਾਰਿਆਂ ਦੇ ਗੰਨਾ ਹੈ ਸਾਹਿਬ, ਸਾਰਿਆਂ ਦੇ ਝੋਨਾ ਹੈ, ਕਿਸੇ ਨੇ ਡੱਕ ਤਿਲ ਨਹੀਂ ਬੀਜਣਾ। ਆਹ ਤਿਲ ਦੇ ਵੀ ਹੈ, ਸਿਸਮੇ ਸੀਡ ਤੇ ਵੀ ਹੈ।
ਤੇ ਜਾਖੜ ਸਾਹਿਬ, ਤੁਸੀਂ ਕੀ ਕਹਿ ਰਹੇ ਹੋ?